ਫਾਲਤੂ ਦਾ ਪਛਤਾਵਾ ਉਸ ਨੂੰ ਕਹਿੰਦੇ ਹਨ ਜਦੋਂ ਇਨਸਾਨ ਸੋਚਦਾ ਹੈ ਕਿ ਜੋ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ, ਕੋਈ ਤਰਕੀਬ ਲਾ ਲਈ ਹੁੰਦੀ, ਕਿਸੇ ਦੀ ਕੋਈ ਸਲਾਹ ਹੀ ਲੈ ਲਈ ਹੁੰਦੀ ਜਾਂ ਫਿਰ ਆਪਣੀ ਹੀ ਸੂਝ-ਬੂਝ ਤੋਂ ਕੰਮ ਲਿਆ ਹੁੰਦਾ ਤਾਂ ਅੱਜ ਇਹ ਗਲਤੀ ਨਾ ਹੁੰਦੀ। ਇਸ ਤਰ੍ਹਾਂ ਪਛਤਾਵਾ ਕਰਨ ਦਾ ਕੋਈ ਲਾਭ ਨਹੀਂ ਹੈ, ਕਿਉਂਕਿ ਤੁਸੀਂ ਅਤੀਤ ਨੂੰ ਬਦਲਣ ਦਾ ਯਤਨ ਕਰ ਰਹੇ ਹੋ। ਭਾਵੇਂ ਲੱਖ ਵਾਰ ਕੋਸ਼ਿਸ਼ ਕਰ ਲਓ, ਪਰ ਤੁਸੀਂ ਫੇਰ ਵੀ ਆਪਣੇ ਅਤੀਤ ਨੂੰ ਨਹੀਂ ਬਦਲ ਸਕਦੇ। ਇਸ ਲਈ ਇਹੋ ਜਿਹੇ ਪਛਤਾਵੇ ਸਿਰਫ ਚਿੰਤਾ ਪੈਦਾ ਕਰਦੇ ਹਨ, ਪਰ ਇਹੀ ਪਛਤਾਵੇ ਬੜੇ ਕੰਮ ਦੇ ਸਿੱਧ ਹੋ ਸਕਦੇ ਹਨ ਜੇ ਇਨਸਾਨ ਇਹਨਾਂ ਤੋਂ ਸਿੱਖਿਆ ਲੈ ਕੇ ਖੁਦ ਨੂੰ ਬਦਲਣ ਦਾ ਯਤਨ ਕਰੇ। ਅੱਜ ਦੀ ਇਸ ਕਹਾਣੀ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਕੁਝ ਅਜਿਹੇ ਤਰੀਕੇ ਦੱਸਣ ਵਾਲਾ ਹਾਂ ਜਿਨ੍ਹਾਂ ਦੇ ਨਾਲ ਤੁਸੀਂ ਆਪਣੀਆਂ ਅਤੀਤ ਦੀਆਂ ਗਲਤੀਆਂ ਨੂੰ ਭੁੱਲ ਕੇ ਖੁਦ ਨੂੰ ਇੱਕ ਨਵਾਂ ਇਨਸਾਨ ਬਣਾ ਸਕਦੇ ਹੋ। ਜਿਹੜੇ ਲੋਕ ਖੁਦ ਉੱਤੇ ਸ਼ੱਕ ਕਰਦੇ ਹਨ, ਆਪਣੇ ਹੀ ਵਿਚਾਰਾਂ ਵਿੱਚ ਉਲਝੇ ਰਹਿੰਦੇ ਹਨ, ਅਤੀਤ ਦੀਆਂ ਗਲਤੀਆਂ, ਅਤੀਤ ਦੇ ਕਰਮ ਉਹਨਾਂ ਨੂੰ ਪਰੇਸ਼ਾਨ ਕਰਦੇ ਰਹਿੰਦੇ ਹਨ, ਉਹਨਾਂ ਦੇ ਲਈ ਇਹ ਤਰੀਕੇ ਵਰਦਾਨ ਸਾਬਤ ਹੋਣਗੇ। ਤਾਂ ਆਓ ਕਹਾਣੀ ਸ਼ੁਰੂ ਕਰਦੇ ਹਾਂ। ਜੀਵਨ ਵਿੱਚ 30 ਸਾਲ ਮਿਹਨਤ ਕਰਨ ਤੋਂ ਬਾਅਦ ਵੀ ਜਦੋਂ ਇਨਸਾਨ ਨੂੰ ਉਸ ਦੇ ਕਰਮਾਂ ਦਾ ਫਲ ਨਹੀਂ ਮਿਲਦਾ ਤਾਂ ਉਹ ਅੰਦਰੋਂ ਨਿਰਾਸ਼ ਹੋ ਜਾਂਦਾ ਹੈ। ਕੁਝ ਅਜਿਹਾ ਹੀ ਇੱਕ ਸੰਨਿਆਸੀ ਦੇ ਨਾਲ ਹੋਇਆ ਸੀ। ਉਸਨੇ ਸੰਨਿਆਸ ਇਹ ਸੋਚ ਕੇ ਗ੍ਰਹਿਣ ਕੀਤਾ ਸੀ ਕਿ ਮੈਂ ਸੱਚ ਦੀ ਖੋਜ ਕਿਸੇ ਵੀ ਕੀਮਤ ਤੇ ਕਰਕੇ ਹੀ ਰਹਾਂਗਾ। 30 ਸਾਲ ਲੰਘ ਚੁੱਕੇ ਸਨ, ਪਰ ਹਾਲੇ ਤੱਕ ਉਸ ਦਾ ਆਪਣੇ ਮਨ ਤੇ ਕੋਈ ਕਾਬੂ ਨਹੀਂ ਸੀ। ਜਦੋਂ ਵੀ ਉਸ ਦੀ ਨਿਗਾਹ ਕਿਸੇ ਸੋਹਣੀ ਇਸਤਰੀ ਤੇ ਪੈ ਜਾਂਦੀ ਤਾਂ ਉਸ ਦੇ ਮਨ ਵਿੱਚ ਕਾਮੁਕ ਵਿਚਾਰ ਪੈਦਾ ਹੋਣ ਲੱਗ ਜਾਂਦੇ। ਜਦੋਂ ਵੀ ਉਹ ਇਕੱਲਾ ਬੈਠਦਾ ਤਾਂ ਉਸ ਨੂੰ ਪਛਤਾਵਾ ਹੁੰਦਾ ਕਿ ਉਹ ਸੰਨਿਆਸੀ ਕਿਉਂ ਬਣ ਗਿਆ। ਉਹ ਵੀ ਚੰਗਾ ਪੈਸਾ ਕਮਾ ਸਕਦਾ ਸੀ, ਚੰਗਾ ਪਰਿਵਾਰ ਵਸਾ ਸਕਦਾ ਸੀ, ਉਸ ਦੇ ਵੀ ਬੱਚੇ ਹੋ ਸਕਦੇ ਸਨ, ਪਤਨੀ ਹੋ ਸਕਦੀ ਸੀ, ਪਰ ਇਹ ਸਾਰੇ ਸੁੱਖ ਤਿਆਗ ਕੇ ਉਹ ਜੰਗਲ ਵਿੱਚ ਕਿਉਂ ਆ ਗਿਆ? ਅਤੇ ਇਸੇ ਤਰ੍ਹਾਂ ਦੇ ਵਿਚਾਰਾਂ ਨਾਲ ਉਹ ਬਹੁਤ ਨਕਾਰਾਤਮਕ ਹੋ ਗਿਆ ਸੀ। ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਆ ਜਾਣਾ, ਕਿਸੇ ਕਾਮਯਾਬ ਆਦਮੀ ਨੂੰ ਦੇਖ ਕੇ ਅੰਦਰ ਜਲਨ ਪੈਦਾ ਹੋਣਾ ਅਤੇ ਇਸੇ ਤਰ੍ਹਾਂ ਦੇ ਅਨੇਕਾਂ ਵਿਚਾਰ ਉਸ ਨੂੰ ਪਰੇਸ਼ਾਨ ਕਰਦੇ ਰਹਿੰਦੇ ਸਨ ਅਤੇ ਇਹਨਾਂ ਵਿਚਾਰਾਂ ਤੋਂ ਹੀ ਉਹ ਇੰਨਾ ਪਰੇਸ਼ਾਨ ਹੋ ਗਿਆ ਕਿ ਉਸਨੇ ਆਤਮ ਹੱਤਿਆ ਕਰਨ ਦਾ ਫੈਸਲਾ ਕਰ ਲਿਆ।
ਉਹ ਚਾਹ ਕੇ ਵੀ ਆਪਣੀ ਪੁਰਾਣੀ ਜ਼ਿੰਦਗੀ ਵਿੱਚ ਵਾਪਸ ਨਹੀਂ ਜਾ ਸਕਦਾ ਸੀ, ਕਿਉਂਕਿ ਉਸਨੇ ਸਾਰਿਆਂ ਦੇ ਸਾਹਮਣੇ ਸੰਨਿਆਸ ਲਿਆ ਸੀ ਤੇ ਸੰਨਿਆਸ ਲੈਣ ਤੋਂ ਬਾਅਦ ਇਨਸਾਨ ਦਾ ਘਰ ਪਰਿਵਾਰ ਸਭ ਪਿੱਛੇ ਰਹਿ ਜਾਂਦਾ ਹੈ। ਉਹ ਇੱਕ ਪਹਾੜੀ ਦੇ ਉੱਤੇ ਖੜਾ ਸੀ ਤੇ ਹੇਠਾਂ ਦੇਖਦੇ ਹੋਏ ਉਸਦੇ ਮਨ ਵਿੱਚ ਹਾਲੇ ਵੀ ਉਹੀ ਵਿਚਾਰ ਚੱਲ ਰਹੇ ਸਨ ਕਿ ਜੇ ਮੈਂ ਆਪਣੇ ਜੀਵਨ ਵਿੱਚ ਸਹੀ ਫੈਸਲੇ ਲਏ ਹੁੰਦੇ ਤਾਂ ਅੱਜ ਮੈਨੂੰ ਆਤਮ ਹੱਤਿਆ ਕਰਨ ਦੀ ਲੋੜ ਨਾ ਪੈਂਦੀ। ਜਦੋਂ ਉਹ ਪਹਾੜੀ ਤੋਂ ਛਾਲ ਮਾਰਨ ਹੀ ਵਾਲਾ ਸੀ ਤਾਂ ਖੁਸ਼ਕਿਸਮਤੀ ਨਾਲ ਉਸੇ ਸਮੇਂ ਉੱਥੇ ਇੱਕ ਹੋਰ ਸੰਨਿਆਸੀ ਪਹੁੰਚ ਗਿਆ। ਜਦੋਂ ਉਸ ਸੰਨਿਆਸੀ ਨੇ ਉਸ ਨੂੰ ਪਹਾੜੀ ਤੇ ਖੜਾ ਦੇਖਿਆ ਤਾਂ ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਪੂਰਾ ਮਾਮਲਾ ਕੀ ਹੈ। ਉਸ ਬਜ਼ੁਰਗ ਸੰਨਿਆਸੀ ਨੇ ਉੱਚੀ ਆਵਾਜ਼ ਵਿੱਚ ਚੀਕ ਕੇ ਜਵਾਨ ਸੰਨਿਆਸੀ ਨੂੰ ਕਿਹਾ ਕਿ ਬੇਟਾ, ਜਿੱਥੋਂ ਛੱਡ ਕੇ ਜਾ ਰਿਹਾ ਹੈ ਉੱਥੋਂ ਹੀ ਦੁਬਾਰਾ ਸ਼ੁਰੂਆਤ ਕਰਨੀ ਪਵੇਗੀ, ਸੋਚ ਲੈ। ਜਵਾਨ ਸੰਨਿਆਸੀ ਗੁੱਸੇ ਵਿੱਚ ਇੱਕਦਮ ਬੋਲਿਆ ਕਿ ਕਿਉਂ, ਉੱਥੋਂ ਹੀ ਸ਼ੁਰੂਆਤ ਕਿਉਂ ਕਰਨੀ ਪਵੇਗੀ? ਇਸ ਵਾਰ ਮੈਂ ਉਹ ਗਲਤੀਆਂ ਨਹੀਂ ਕਰਾਂਗਾ ਜਿਹੜੀਆਂ ਮੈਂ ਪਹਿਲਾਂ ਕੀਤੀਆਂ ਸਨ। ਜਵਾਨ ਸੰਨਿਆਸੀ ਨੇ ਰੋਂਦੇ ਹੋਏ ਕਿਹਾ ਕਿ ਮੈਂ ਮੰਨਦਾ ਹਾਂ ਅਣਜਾਣਪੁਣੇ 'ਚ ਮੇਰੇ ਤੋਂ ਕੁਝ ਗਲਤੀਆਂ ਹੋਈਆਂ ਨੇ, ਪਰ ਅਜਿਹਾ ਨਹੀਂ ਹੈ ਕਿ ਮੈਂ ਉਹ ਗਲਤੀਆਂ ਹਮੇਸ਼ਾ ਦੁਹਰਾਉਂਦਾ ਹੀ ਰਹਾਂਗਾ। ਉਹਨਾਂ ਗਲਤੀਆਂ ਤੋਂ ਮੈਂ ਬਹੁਤ ਕੁਝ ਸਿੱਖ ਲਿਆ ਹੈ, ਪਰ ਬਦਕਿਸਮਤੀ ਇਹੀ ਹੈ ਕਿ ਉਹਨਾਂ ਗਲਤੀਆਂ ਨੂੰ ਹੁਣ ਠੀਕ ਨਹੀਂ ਕੀਤਾ ਜਾ ਸਕਦਾ। ਇਹ ਸੁਣ ਕੇ ਉਹ ਬਜ਼ੁਰਗ ਸੰਨਿਆਸੀ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਅਸਮਾਨ ਵਿੱਚ ਬਿਜਲੀ ਚਮਕ ਰਹੀ ਸੀ ਤੇ ਉਹ ਬਜ਼ੁਰਗ ਸੰਨਿਆਸੀ ਚੀਕ-ਚੀਕ ਕੇ ਇੱਕ ਹੀ ਗੱਲ ਕਹਿ ਰਿਹਾ ਸੀ ਕਿ ਅਤੀਤ ਦੀਆਂ ਗਲਤੀਆਂ ਕੋਈ ਨਹੀਂ ਸੁਧਾਰ ਸਕਦਾ, ਕਿਉਂਕਿ ਲੰਘਿਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਮੂਰਖ ਹੁੰਦੇ ਨੇ ਉਹ ਲੋਕ ਜਿਹੜੇ ਸੋਚਦੇ ਨੇ ਕਿ ਉਹ ਅਤੀਤ ਨੂੰ ਬਦਲ ਸਕਦੇ ਹਨ। ਉਹਨਾਂ ਤੋਂ ਵੱਡਾ ਅਗਿਆਨੀ ਇਸ ਦੁਨੀਆ ਵਿੱਚ ਕੋਈ ਦੂਜਾ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਸਮੇਂ ਨੂੰ ਹੀ ਵਾਪਸ ਨਹੀਂ ਮੋੜ ਸਕਦੇ ਤਾਂ ਤੁਸੀਂ ਆਪਣੇ ਅਤੀਤ ਨੂੰ ਕਿਵੇਂ ਬਦਲ ਸਕਦੇ ਹੋ? ਪਰ ਜਿਹੜੇ ਸਮਝਦਾਰ ਅਤੇ ਗਿਆਨੀ ਪੁਰਸ਼ ਹੁੰਦੇ ਹਨ, ਉਹ ਜਾਣਦੇ ਹਨ ਕਿ ਇੱਕ ਬਿਹਤਰ ਤੇ ਅਨੁਭਵੀ ਇਨਸਾਨ ਬਣਨ ਦੇ ਲਈ ਜੀਵਨ ਵਿੱਚ ਗਲਤੀਆਂ ਕਰਨਾ ਕਿੰਨਾ ਜ਼ਰੂਰੀ ਹੁੰਦਾ ਹੈ। ਗਲਤੀਆਂ ਦੇ ਕਾਰਨ ਹੀ ਤੁਸੀਂ ਸਿੱਖਿਆ ਲੈ ਕੇ ਭਵਿੱਖ ਨੂੰ ਬਦਲਣਾ ਚਾਹੁੰਦੇ ਹੋ, ਖੁਦ ਨੂੰ ਇੱਕ ਬਿਹਤਰ ਇਨਸਾਨ ਬਣਾਉਣ ਦਾ ਯਤਨ ਕਰਦੇ ਹੋ। ਜਦੋਂ ਤੱਕ ਤੁਹਾਨੂੰ ਖੁਦ ਦੀਆਂ ਕਮੀਆਂ ਹੀ ਨਹੀਂ ਪਤਾ ਲੱਗਣਗੀਆਂ, ਉਦੋਂ ਤੱਕ ਤੁਸੀਂ ਆਪਣੇ ਆਪ ਨੂੰ ਬਿਹਤਰ ਬਣਾਉਣ ਦਾ ਯਤਨ ਕਿਵੇਂ ਕਰੋਗੇ? ਅਤੇ ਕਮੀਆਂ ਸਿਰਫ ਗਲਤੀਆਂ ਦੀ ਵਜ੍ਹਾ ਨਾਲ ਹੀ ਪਤਾ ਲੱਗਦੀਆਂ ਹਨ।
ਗਲਤ ਕਰਦੇ ਨੇ ਉਹ ਮਾਂ-ਬਾਪ ਜਿਹੜੇ ਆਪਣੇ ਬੱਚਿਆਂ ਨੂੰ ਗਲਤੀਆਂ ਕਰਨ ਦਾ ਮੌਕਾ ਹੀ ਨਹੀਂ ਦੇਣਾ ਚਾਹੁੰਦੇ। ਜੀਵਨ ਉਹ ਯੁੱਧ ਦਾ ਮੈਦਾਨ ਹੁੰਦਾ ਹੈ ਜਿੱਥੇ ਇੱਕ ਇਨਸਾਨ ਗਲਤੀਆਂ ਕਰਕੇ ਖੁਦ ਨੂੰ ਯੋਧਾ ਬਣਾਉਂਦਾ ਹੈ, ਤੇ ਜਿਹੜਾ ਇਨਸਾਨ ਇਹ ਸੋਚਦਾ ਹੈ ਕਿ ਜੀਵਨ ਵਿੱਚ ਕੋਈ ਗਲਤੀ ਨਹੀਂ ਕਰਾਂਗਾ, ਤਾਂ ਉਸ ਦਾ ਮਤਲਬ ਇਹ ਹੈ ਕਿ ਜੀਵਨ ਦੇ ਰਣ ਖੇਤਰ ਵਿੱਚ ਉਹ ਹਿੱਸਾ ਹੀ ਨਹੀਂ ਲੈਣਾ ਚਾਹੁੰਦਾ। ਤੇ ਜਿਹੜਾ ਇਨਸਾਨ ਯੁੱਧ ਦੇ ਮੈਦਾਨ ਵਿੱਚੋਂ ਭੱਜ ਜਾਂਦਾ ਹੈ, ਉਸ ਨੂੰ ਕਾਇਰ ਕਿਹਾ ਜਾਂਦਾ ਹੈ। ਕਾਇਰ ਹੁੰਦੇ ਨੇ ਉਹ ਲੋਕ ਜਿਹੜੇ ਆਪਣੇ ਅਤੀਤ ਦੀਆਂ ਗਲਤੀਆਂ ਤੋਂ ਡਰ ਕੇ ਨਵੀਂ ਸ਼ੁਰੂਆਤ ਨਹੀਂ ਕਰਦੇ। ਜੀਵਨ ਤਾਂ ਚੱਲਦੇ ਰਹਿਣ ਦਾ ਨਾਮ ਹੈ। ਚੱਲਦੇ ਹੋਇਆ ਇਨਸਾਨ ਡਿੱਗਦਾ ਵੀ ਹੈ, ਰੋਂਦਾ ਵੀ ਹੈ, ਪਰ ਰੁਕਦਾ ਕਦੇ ਨਹੀਂ। ਉਹ ਫੇਰ ਖੜਾ ਹੁੰਦਾ ਹੈ, ਫੇਰ ਚੱਲਦਾ ਹੈ, ਕਿਉਂਕਿ ਜੀਵਨ ਚੱਲਦੇ ਰਹਿਣ ਦਾ ਨਾਮ ਹੈ। ਬੁੱਢੇ ਸੰਨਿਆਸੀ ਨੇ ਕਿਹਾ ਕਿ ਅੱਜ ਮੈਂ ਤੈਨੂੰ ਪੰਜ ਅਜਿਹੇ ਤਰੀਕੇ ਦੱਸਣ ਵਾਲਾ ਹਾਂ ਜਿਨ੍ਹਾਂ ਦਾ ਪਾਲਣ ਕਰਕੇ ਤੂੰ ਆਪਣੀਆਂ ਅਤੀਤ ਦੀਆਂ ਗਲਤੀਆਂ ਨੂੰ ਆਪਣੀ ਤਾਕਤ ਵਿੱਚ ਬਦਲ ਸਕਦਾ ਹੈ। ਬੁੱਢੇ ਸੰਨਿਆਸੀ ਨੇ ਉਸ ਤੋਂ ਪੁੱਛਿਆ ਕਿ ਕੀ ਤੂੰ ਉਹਨਾਂ ਤਰੀਕਿਆਂ ਨੂੰ ਸੁਣਨਾ ਪਸੰਦ ਕਰੇਂਗਾ? ਜੇ ਸੁਣਨਾ ਹੀ ਚਾਹੁੰਦਾ ਹੈ ਤਾਂ ਪੂਰਾ ਧਿਆਨ ਲਾ ਕੇ ਸੁਣੀਂ। ਸਭ ਤੋਂ ਪਹਿਲਾਂ ਆਪਣੇ ਮਨ ਵਿੱਚੋਂ ਆਤਮ ਹੱਤਿਆ ਦਾ ਖਿਆਲ ਕੱਢ ਦੇ, ਫਿਰ ਪਹਾੜੀ ਦੇ ਦੂਜੇ ਪਾਸੇ ਆ ਜਾਓ ਤਾਂ ਕਿ ਆਪਾਂ ਬੈਠ ਕੇ ਚਰਚਾ ਕਰ ਸਕੀਏ। ਜਵਾਨ ਸੰਨਿਆਸੀ ਨੇ ਸੋਚਿਆ ਕਿ ਥੋੜੀ ਦੇਰ ਵਿੱਚ ਤਾਂ ਮੈਂ ਆਤਮ ਹੱਤਿਆ ਕਰ ਹੀ ਲਵਾਂਗਾ, ਕਿਉਂ ਨਾ ਇਸ ਆਖਰੀ ਸਮੇਂ ਵਿੱਚ ਉਸ ਬੁੱਢੇ ਸੰਨਿਆਸੀ ਦੀ ਗੱਲ ਸੁਣ ਲਈ ਜਾਵੇ। ਅਤੇ ਇਹੀ ਸੋਚ ਕੇ ਉਸਨੇ ਉਸ ਬੁੱਢੇ ਸੰਨਿਆਸੀ ਨੂੰ ਕਿਹਾ ਕਿ ਤੁਹਾਨੂੰ ਪੰਜ ਤਰੀਕੇ ਦੱਸਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਣਾ ਚਾਹੀਦਾ, ਜਲਦੀ ਨਾਲ ਆਪਣੀ ਗੱਲ ਖਤਮ ਕਰੋ, ਫਿਰ ਮੈਂ ਆਤਮ ਹੱਤਿਆ ਕਰਨੀ ਹੈ। ਬੁੱਢੇ ਸੰਨਿਆਸੀ ਨੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾ ਤਰੀਕਾ ਦੱਸਣਾ ਸ਼ੁਰੂ ਕੀਤਾ। ਉਸਨੇ ਕਿਹਾ, ਸਭ ਤੋਂ ਪਹਿਲਾਂ ਇਹ ਜਾਣੋ ਕਿ ਅਤੀਤ ਵਿੱਚ ਜਿਹੜੀ ਵੀ ਗਲਤੀ ਹੋਈ ਹੈ ਉਹ ਕਿਸ ਦੇ ਕਾਰਨ ਹੋਈ ਹੈ, ਉਸ ਦੇ ਪਿੱਛੇ ਕੀ ਕਾਰਨ ਸੀ। ਕੋਈ ਵੀ ਗਲਤੀ ਕਰਨ ਦੇ ਪਿੱਛੇ ਕੁਝ ਮੁੱਖ ਕਾਰਨ ਹੁੰਦੇ ਹਨ। ਤੈਨੂੰ ਉਹ ਕਾਰਨ ਪਹਿਚਾਨਣੇ ਹੋਣਗੇ। ਉਹ ਕਾਰਨ ਜਾਂ ਤਾਂ ਕੋਈ ਮਜਬੂਰੀ ਹੋ ਸਕਦੀ ਹੈ ਜਾਂ ਕੋਈ ਇਨਸਾਨ ਹੋ ਸਕਦਾ ਹੈ ਜਿਸ ਦੀ ਵਜ੍ਹਾ ਕਰਕੇ ਤੇਰੇ ਤੋਂ ਇਹ ਗਲਤੀ ਹੋਈ, ਜਾਂ ਇਸ ਦੇ ਪਿੱਛੇ ਤੇਰਾ ਕੋਈ ਆਪਣਾ ਸਵਾਰਥ ਵੀ ਹੋ ਸਕਦਾ ਹੈ। ਤੂੰ ਬਸ ਉਹ ਕਾਰਨ ਪਹਿਚਾਨਣਾ ਹੈ। ਜੇ ਕਿਸੇ ਤੋਂ ਧੋਖਾ ਮਿਲਿਆ ਤਾਂ ਕਿਉਂ ਮਿਲਿਆ? ਕਿਉਂਕਿ ਸ਼ਾਇਦ ਤੁਸੀਂ ਨੇ ਜ਼ਿਆਦਾ ਵਿਸ਼ਵਾਸ ਕਰ ਲਿਆ ਹੋਵੇਗਾ।
ਇੱਕ ਵਾਰ ਜੇ ਉਹ ਕਾਰਨ ਪਕੜ ਵਿੱਚ ਆ ਜਾਵੇ, ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੇ 'ਚ ਕਮੀ ਕੀ ਹੈ, ਤੁਹਾਡੀ ਕਮਜ਼ੋਰੀ ਕੀ ਹੈ। ਅਤੇ ਇੱਕ ਵਾਰ ਜੇ ਕਿਸੇ ਗਲਤੀ ਦੇ ਪਿੱਛੇ ਦੀ ਵਜ੍ਹਾ ਸਮਝ ਵਿੱਚ ਆ ਜਾਵੇ, ਤਾਂ ਉਹ ਗਲਤੀ ਸੁਧਾਰੀ ਵੀ ਜਾ ਸਕਦੀ ਹੈ, ਭਵਿੱਖ ਵਿੱਚ ਉਹ ਘਟਨਾ ਦੁਬਾਰਾ ਹੋਣ ਤੋਂ ਰੋਕੀ ਵੀ ਜਾ ਸਕਦੀ ਹੈ। ਬੁੱਢੇ ਸੰਨਿਆਸੀ ਨੇ ਬੜੇ ਗਿਆਨ ਦੀ ਗੱਲ ਦੱਸੀ। ਉਸਨੇ ਕਿਹਾ ਕਿ ਗਲਤੀਆਂ ਸਾਨੂੰ ਦੁੱਖ ਨਹੀਂ ਦਿੰਦੀਆਂ, ਦੁੱਖ ਸਾਨੂੰ ਉਦੋਂ ਹੁੰਦਾ ਹੈ ਜਦੋਂ ਅਸੀਂ ਆਪਣੀਆਂ ਗਲਤੀਆਂ ਨੂੰ ਵਾਰ-ਵਾਰ ਦੁਹਰਾਉਂਦੇ ਹਾਂ, ਜਦੋਂ ਸਾਨੂੰ ਇਹ ਲੱਗਣ ਲੱਗ ਜਾਂਦਾ ਹੈ ਕਿ ਅਸੀਂ ਸ਼ਾਇਦ ਆਪਣੀਆਂ ਗਲਤੀਆਂ ਨੂੰ ਸੁਧਾਰ ਨਹੀਂ ਪਾਵਾਂਗੇ, ਸ਼ਾਇਦ ਸਾਡੇ ਅੰਦਰ ਓਨਾ ਆਤਮ ਬਲ ਨਹੀਂ ਹੈ ਕਿ ਅਸੀਂ ਆਪਣੀਆਂ ਗਲਤੀਆਂ ਤੋਂ ਸਿੱਖਿਆ ਲੈ ਕੇ ਉਹਨਾਂ ਨੂੰ ਸੁਧਾਰ ਸਕੀਏ। ਜਦੋਂ ਸਾਨੂੰ ਖੁਦ ਉੱਤੇ ਇਸ ਗੱਲ ਨੂੰ ਲੈ ਕੇ ਸ਼ੱਕ ਹੋਣ ਲੱਗਦਾ ਹੈ, ਤਾਂ ਉਦੋਂ ਸਾਨੂੰ ਦੁੱਖ ਹੁੰਦਾ ਹੈ। ਜੇ ਇੱਕ ਵਾਰ ਗਲਤੀ ਕਰਕੇ ਉਸ ਤੋਂ ਸਿੱਖਿਆ ਲੈ ਲਈ ਜਾਵੇ, ਤਾਂ ਵਿਸ਼ਵਾਸ ਕਰ, ਜੀਵਨ ਵਿੱਚ ਕੋਈ ਦੁੱਖ ਨਹੀਂ ਰਹੂਗਾ। ਇਸ ਦੇ ਲਈ ਸਾਨੂੰ ਉਸ ਗਲਤੀ ਦੇ ਪਿੱਛੇ ਦੀ ਵਜ੍ਹਾ ਪਤਾ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਖਾਲੀ ਬੈਠ ਕੇ ਚਿੰਤਨ ਕਰੇਗਾ ਤਾਂ ਇੰਨਾ ਔਖਾ ਨਹੀਂ ਹੈ ਲੱਭਣਾ, ਤੇ ਜੇ ਇੱਕ ਵਾਰ ਉਸ ਗਲਤੀ ਦੇ ਪਿੱਛੇ ਦੀ ਵਜ੍ਹਾ ਸਮਝ ਵਿੱਚ ਆ ਜਾਵੇ, ਤਾਂ ਫਿਰ ਇਹ ਦੂਜਾ ਤਰੀਕਾ ਕੰਮ ਆਉਂਦਾ ਹੈ। ਗਲਤੀ ਦੇ ਪਿੱਛੇ ਦੀ ਵਜ੍ਹਾ ਸਮਝ ਵਿੱਚ ਆਉਣ ਤੋਂ ਬਾਅਦ ਖੁਦ ਤੋਂ ਇੱਕ ਸਵਾਲ ਪੁੱਛੋ ਕਿ ਇਹ ਗਲਤੀ ਕਰਨ ਤੋਂ ਪਹਿਲਾਂ ਤੁਸੀਂ ਕਿਹੋ ਜਿਹੇ ਇਨਸਾਨ ਸੀ ਤੇ ਇਹ ਗਲਤੀ ਨੂੰ ਕਰਨ ਤੋਂ ਬਾਅਦ ਤੁਹਾਡੇ ਅੰਦਰ ਕੀ ਬਦਲਾਅ ਆਇਆ ਹੈ, ਕਿ ਕੀ ਤੁਸੀਂ ਆਪਣੀ ਗਲਤੀ ਤੋਂ ਕੋਈ ਸਿੱਖਿਆ ਲਈ ਹੈ? ਜੇ ਲਈ ਹੈ ਤਾਂ ਕੀ ਸਿੱਖਿਆ ਲਈ ਹੈ ਤੇ ਆਪਣੇ ਬਾਰੇ ਵਿੱਚ ਨਵਾਂ ਕੀ ਜਾਣਿਆ ਹੈ? ਬੁੱਢੇ ਸੰਨਿਆਸੀ ਨੇ ਕਿਹਾ ਕਿ ਅਜਿਹੇ ਸਵਾਲ ਖੁਦ ਤੋਂ ਪੁੱਛਣ ਦੇ ਬਾਅਦ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੇ ਜੀਵਨ ਵਿੱਚ ਕੁਝ ਨਵੇਂ ਅਨੁਭਵ ਜੁੜ ਗਏ ਹਨ। ਇਹ ਅਨੁਭਵ ਜੀਵਨ ਵਿੱਚ ਅੱਗੇ ਵਧਣ ਦੇ ਲਈ, ਵਿਕਾਸ ਕਰਨ ਦੇ ਲਈ ਬਹੁਤ ਜ਼ਰੂਰੀ ਹੁੰਦੇ ਹਨ। ਕੁਝ ਲੋਕਾਂ ਨੂੰ ਧੋਖਾ ਮਿਲਦਾ ਹੈ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਇਸ ਵਿੱਚ ਕੀ ਗਲਤੀ ਸੀ, ਉਹਨਾਂ ਨੂੰ ਧੋਖਾ ਕਿਉਂ ਮਿਲਿਆ। ਪਰ ਤੁਹਾਨੂੰ ਧੋਖਾ ਤੁਹਾਡੀ ਸੰਵੇਦਨਸ਼ੀਲਤਾ ਦੇ ਕਾਰਨ ਹੀ ਮਿਲਦਾ ਹੈ। ਤੁਸੀਂ ਜ਼ਿਆਦਾ ਸੰਵੇਦਨਸ਼ੀਲ ਹੋ, ਦੂਜਿਆਂ ਦੀਆਂ ਭਾਵਨਾਵਾਂ ਨੂੰ ਜ਼ਿਆਦਾ ਸਮਝਦੇ ਹੋ, ਇਸੇ ਲਈ ਤੁਸੀਂ ਉਹਨਾਂ ਤੇ ਵਿਸ਼ਵਾਸ ਕਰ ਲੈਂਦੇ ਹੋ ਤੇ ਤੁਹਾਨੂੰ ਧੋਖਾ ਮਿਲਦਾ ਹੈ। ਤਾਂ ਇਸ ਵਿੱਚ ਤੁਹਾਡੀ ਸੰਵੇਦਨਸ਼ੀਲਤਾ ਹੀ ਤੁਹਾਡੇ ਧੋਖੇ ਦਾ ਕਾਰਨ ਬਣਦੀ ਹੈ ਤੇ ਇਹੀ ਤੁਹਾਡੀ ਗਲਤੀ ਹੈ। ਤੇ ਹੁਣ ਤੁਹਾਨੂੰ ਆਪਣੀ ਗਲਤੀ ਦੀ ਵਜ੍ਹਾ ਵੀ ਪਤਾ ਲੱਗ ਗਈ ਹੈ, ਤਾਂ ਇਹ ਵਜ੍ਹਾ ਸਮਝ ਵਿੱਚ ਆਉਣ ਤੋਂ ਬਾਅਦ ਤੁਹਾਨੂੰ ਆਪਣੇ ਬਾਰੇ ਵਿੱਚ ਨਵਾਂ ਜਾਣਨ ਨੂੰ ਮਿਲਿਆ ਕਿ ਤੁਸੀਂ ਜ਼ਿਆਦਾ ਸੰਵੇਦਨਸ਼ੀਲ ਹੋ, ਇਸੇ ਲਈ ਤੁਹਾਨੂੰ ਧੋਖੇ ਮਿਲਦੇ ਹਨ।
ਜੇਕਰ ਇੱਕ ਵਾਰ ਤੁਸੀਂ ਨੇ ਆਪਣੇ ਬਾਰੇ 'ਚ ਨਿਰੀਖਣ ਕਰਨਾ ਸ਼ੁਰੂ ਕਰ ਦਿੱਤਾ, ਤਾਂ ਤੁਹਾਨੂੰ ਆਪਣੇ ਬਾਰੇ ਵਿੱਚ ਬਹੁਤ ਸਾਰੀਆਂ ਅਦਭੁਤ ਗੱਲਾਂ ਵੀ ਪਤਾ ਲੱਗ ਜਾਣਗੀਆਂ। ਤੁਸੀਂ ਖੁਦ ਹੈਰਾਨ ਹੋ ਜਾਵੋਗੇ ਕਿ ਤੁਸੀਂ ਆਪਣੇ ਆਪ ਨੂੰ ਕਿੰਨਾ ਜਾਣਨ ਲੱਗ ਗਏ ਹੋ। ਇਸ ਲਈ ਖੁਦ ਦਾ ਨਿਰੀਖਣ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਤੀਜੇ ਤਰੀਕੇ ਨਾਲ ਅਸੀਂ ਖੁਦ ਨਾਲ ਵਾਅਦਾ ਕਰਦੇ ਹਾਂ, ਦ੍ਰਿੜ ਸੰਕਲਪ ਲੈਂਦੇ ਹਾਂ ਕਿ ਅਸੀਂ ਭਵਿੱਖ ਵਿੱਚ ਕਦੇ ਵੀ ਇਹ ਗਲਤੀ ਦੁਹਰਾਵਾਂਗੇ ਨਹੀਂ। ਕੋਈ ਨਵੀਂ ਗਲਤੀ ਕਰ ਲਵਾਂਗੇ, ਕੋਈ ਨਵੀਂ ਸਿੱਖਿਆ ਮਿਲੂਗੀ, ਪਰ ਇਹ ਗਲਤੀ ਦੁਬਾਰਾ ਕਦੇ ਨਹੀਂ ਦੁਹਰਾਵਾਂਗੇ। ਬੁੱਢੇ ਸੰਨਿਆਸੀ ਨੇ ਦੱਸਿਆ ਕਿ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਹਨ। ਇੱਕ ਉਹ ਜਿਹੜੇ ਦੂਜਿਆਂ ਦੀਆਂ ਗਲਤੀਆਂ ਤੋਂ ਸਿੱਖਦੇ ਹਨ, ਦੂਜੇ ਉਹ ਜਿਹੜੇ ਖੁਦ ਗਲਤੀ ਕਰਦੇ ਹਨ ਤੇ ਫੇਰ ਸਿੱਖਦੇ ਹਨ, ਅਤੇ ਤੀਜੇ ਉਹ ਜਿਹੜੇ ਗਲਤੀਆਂ ਕਰਦੇ ਰਹਿੰਦੇ ਹਨ ਪਰ ਕਦੇ ਉਹਨਾਂ ਤੋਂ ਸਿੱਖਿਆ ਨਹੀਂ ਲੈਂਦੇ। ਇਸ ਲਈ ਤਾਂ ਕਹਿੰਦੇ ਹਨ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ। ਜਿਉਂਦੇ ਜੀ ਹਰੇਕ ਇਨਸਾਨ ਗਲਤੀਆਂ ਕਰਦਾ ਹੈ, ਪਰ ਤੁਸੀਂ ਆਪਣੇ ਆਪ ਨਾਲ ਪੱਕਾ ਵਾਅਦਾ ਕਰੋ ਕਿ ਕਦੇ ਵੀ ਆਪਣੀਆਂ ਗਲਤੀਆਂ ਨੂੰ ਦੁਹਰਾਓਗੇ ਨਹੀਂ, ਸਗੋਂ ਉਹਨਾਂ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਵਿੱਚ ਸੁਧਾਰ ਕਰੋਗੇ। ਚੌਥਾ ਤਰੀਕਾ ਦੱਸਦੇ ਹੋਏ ਸੰਨਿਆਸੀ ਨੇ ਕਿਹਾ ਕਿ ਕਈ ਵਾਰ ਸਾਨੂੰ ਸਾਡੀਆਂ ਗਲਤੀਆਂ ਦਾ ਪਹਿਲਾਂ ਹੀ ਅਹਿਸਾਸ ਹੋ ਜਾਂਦਾ ਹੈ। ਗਲਤੀ ਹੋਣ ਤੋਂ ਪਹਿਲਾਂ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਤੋਂ ਗਲਤੀ ਹੋਣ ਵਾਲੀ ਹੈ। ਇਸ ਲਈ ਜੇਕਰ ਗਲਤੀ ਹੋਣ ਤੋਂ ਪਹਿਲਾਂ ਤੁਹਾਨੂੰ ਅਹਿਸਾਸ ਹੋ ਰਿਹਾ ਹੈ, ਤਾਂ ਤੁਸੀਂ ਬਹੁਤ ਖੁਸ਼ਕਿਸਮਤ ਹੋ ਤੇ ਤੁਸੀਂ ਉਸ ਗਲਤੀ ਨੂੰ ਹੋਣ ਤੋਂ ਰੋਕ ਸਕਦੇ ਹੋ। ਬ੍ਰਹਿਮੰਡ ਸਾਨੂੰ ਸੰਕੇਤ ਦਿੰਦਾ ਹੈ, ਅਸੀਂ ਸਾਰਿਆਂ ਨੇ ਮਹਿਸੂਸ ਵੀ ਕੀਤਾ ਹੋਵੇਗਾ, ਪਰ ਅਸੀਂ ਫਿਰ ਵੀ ਉਸ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਾਂ। ਇਸ ਦਾ ਨਤੀਜਾ ਸਾਨੂੰ ਭਵਿੱਖ ਵਿੱਚ ਭੁਗਤਣਾ ਪੈਂਦਾ ਹੈ। ਹੌਲੀ-ਹੌਲੀ ਜਦੋਂ ਤੁਸੀਂ ਆਪਣੇ ਅਤੀਤ ਦੀਆਂ ਗਲਤੀਆਂ ਤੋਂ ਸਿੱਖਣ ਲੱਗਦੇ ਹੋ, ਤਾਂ ਤੁਹਾਡਾ ਅਨੁਭਵ ਵਧਣ ਲੱਗਦਾ ਹੈ, ਜੀਵਨ ਦੇ ਬਾਰੇ ਵਿੱਚ ਸਮਝ ਪੈਦਾ ਹੁੰਦੀ ਹੈ ਤੇ ਜਦੋਂ ਸਮਝ ਪੈਦਾ ਹੋਣ ਲੱਗਦੀ ਹੈ ਤਾਂ ਗਲਤੀਆਂ ਨੂੰ ਹੋਣ ਤੋਂ ਰੋਕਿਆ ਜਾ ਸਕਦਾ ਹੈ। ਆਪਣੀ ਬੁੱਧੀਮਾਨੀ ਦਾ ਇਸਤੇਮਾਲ ਕਰੋ, ਚਿੰਤਨ ਕਰੋ ਕਿ ਜਿਹੜਾ ਵੀ ਕੰਮ ਤੁਸੀਂ ਕਰ ਰਹੇ ਹੋ ਉਸ ਦਾ ਨਤੀਜਾ ਕੀ ਹੋ ਸਕਦਾ ਹੈ, ਕਿ ਕੀ ਇਹ ਕੋਈ ਗਲਤੀ ਤਾਂ ਨਹੀਂ ਕਹਾਊਗੀ, ਅਤੇ ਇਸੇ ਤਰ੍ਹਾਂ ਤੁਸੀਂ ਆਪਣੇ ਜੀਵਨ ਦੇ ਲਈ ਪਰਪੱਕ ਬਣ ਜਾਂਦੇ ਹੋ। ਇਹੀ ਤੁਹਾਡਾ ਵਿਕਾਸ ਹੈ ਤੇ ਹਰੇਕ ਇਨਸਾਨ ਨੂੰ ਇੱਥੋਂ ਦੀ ਲੰਘਣਾ ਹੀ ਹੋਵੇਗਾ, ਨਹੀਂ ਤਾਂ ਜੀਵਨ ਉੱਥੇ ਹੀ ਰੁਕ ਜਾਵੇਗਾ, ਅੱਗੇ ਨਹੀਂ ਵਧੇਗਾ। ਅੱਗੇ ਵਧਣਾ ਹੈ ਤਾਂ ਇਸੇ ਤਰ੍ਹਾਂ ਦੀ ਜੀਵਨ ਪ੍ਰਣਾਲੀ ਅਪਣਾਉਣੀ ਹੋਵੇਗੀ।
ਅਖੀਰ ਤੇ ਸਭ ਤੋਂ ਮਹੱਤਵਪੂਰਨ ਸਿੱਖਿਆ, ਜੇਕਰ ਤੁਸੀਂ ਗਲਤੀਆਂ ਤੋਂ ਅਨੁਭਵੀ ਇਨਸਾਨ ਬਣ ਗਏ ਹੋ, ਤਾਂ ਹੁਣ ਤੁਸੀਂ ਦੂਜਿਆਂ ਦੇ ਲਈ ਮਾਰਗਦਰਸ਼ਕ ਦਾ ਕੰਮ ਕਰ ਸਕਦੇ ਹੋ। ਦੂਜਿਆਂ ਦੇ ਲਈ ਦੀਵਾ ਬਣ ਕੇ ਉਹਨਾਂ ਨੂੰ ਰੋਸ਼ਨੀ ਦੇ ਸਕਦੇ ਹੋ। ਆਖਰਕਾਰ ਅਸੀਂ ਉਦਾਂ ਦੇ ਹੀ ਬਣ ਜਾਂਦੇ ਹਾਂ ਜਿੱਦਾਂ ਦਾ ਅਸੀਂ ਸੋਚਦੇ ਹਾਂ, ਤੇ ਜਦੋਂ ਤੁਸੀਂ ਦੂਜਿਆਂ ਦੀ ਸਹਾਇਤਾ ਕਰਨ ਬਾਰੇ ਸੋਚਦੇ ਹੋ ਤਾਂ ਤੁਸੀਂ ਖੁਦ ਇੱਕ ਬਿਹਤਰ ਇਨਸਾਨ ਬਣ ਜਾਂਦੇ ਹੋ। ਫਿਰ ਪ੍ਰਕਿਰਤੀ ਤੁਹਾਡੀ ਸਹਾਇਤਾ ਕਰਦੀ ਹੈ, ਬ੍ਰਹਿਮੰਡ ਤੁਹਾਨੂੰ ਰਾਸਤਾ ਦਿਖਾਉਂਦਾ ਹੈ ਅਤੇ ਜਦੋਂ ਤੁਸੀਂ ਮਾਨਵੀ ਜਾਤੀ ਦਾ ਕਲਿਆਣ ਕਰਨ ਦੇ ਕੰਮ ਵਿੱਚ ਜੁੜ ਜਾਂਦੇ ਹੋ ਤਾਂ ਉਹ ਸ਼ਾਸਤਰਾਂ ਵਿੱਚ ਸਭ ਤੋਂ ਸ੍ਰੇਸ਼ਟ ਕਾਰਜ ਮੰਨਿਆ ਜਾਂਦਾ ਹੈ। ਇਸ ਤੋਂ ਵੱਧ ਸ੍ਰੇਸ਼ਟ ਕਾਰਜ ਕੋਈ ਨਹੀਂ ਹੋ ਸਕਦਾ। ਜਿਹੜੇ ਮਨੁੱਖ ਸਮੁੱਚੇ ਜੀਵ ਜੰਤੂਆਂ ਤੇ ਮਾਨਵ ਜਾਤੀ ਦੇ ਕਲਿਆਣ ਦੇ ਬਾਰੇ ਵਿੱਚ ਸੋਚਦੇ ਹਨ, ਅਜਿਹੇ ਲੋਕ ਪਰਮਾਤਮਾ ਦੇ ਨੇੜੇ ਹੋ ਜਾਂਦੇ ਹਨ। ਉਹਨਾਂ ਦੇ ਮਨ ਵਿੱਚ ਦਇਆ ਅਤੇ ਪਿਆਰ ਪੈਦਾ ਹੋਣ ਲੱਗ ਜਾਂਦਾ ਹੈ। ਇਹ ਪ੍ਰਵਚਨ ਸੁਣ ਕੇ ਉਹ ਜਵਾਨ ਸੰਨਿਆਸੀ ਉਸ ਬੁੱਢੇ ਸੰਨਿਆਸੀ ਦੇ ਪੈਰਾਂ ਵਿੱਚ ਡਿੱਗ ਗਿਆ। ਅਜਿਹੇ ਨਿਰਮਲ ਤੇ ਜੀਵਨ ਨੂੰ ਸਾਰਥਕ ਬਣਾਉਣ ਵਾਲੇ ਗਿਆਨ ਨੂੰ ਹਾਸਲ ਕਰਕੇ ਉਸ ਦੀਆਂ ਅੱਖਾਂ 'ਚੋਂ ਧੰਨਵਾਦ ਦੇ ਹੰਝੂ ਵਹਿਣ ਲੱਗ ਗਏ। ਧੰਨਵਾਦ।